ਸੋ ਸਿੱਖ ਸਖਾ, ਬੰਧਪ ਹੈ ਭਾਈ। ਪਹਿਲਾਂ ਸਿੱਖ ਸਿੱਖ ਹੁੰਦਾ ਹੈ ਤੇ ਗੁਰੂ ਗੁਰੂ ਹੁੰਦਾ ਹੈ, ਫਿਰ ਸਿੱਖ ਸਖਾ ਹੋ ਜਾਂਦਾ ਹੈ। ਸਖਾ ਦਾ ਮਤਲਬ ਮਿੱਤਰ ਬਣ ਜਾਂਦਾ ਹੈ, ਦੋਸਤ ਬਣ ਜਾਂਦਾ, ਨੇੜੇ ਆ ਜਾਂਦਾ ਹੈ। ਗੁਰੂ ਨੂੰ ਆਪਣੇ ਅੰਦਰ ਦੀ ਗੱਲ ਕਹਿੰਦਾ ਤੇ ਗੁਰੂ ਤੋਂ ਅੰਦਰ ਦੀ ਗੱਲ ਸੁਣਦਾ ਹੈ। ਆਪਾਂ ਤੇ ਬਾਹਰੋਂ ਬਾਹਰੋਂ ਦੀ ਸੁਣਨੇ ਆ, ਗੁਰੂ ਦੀ ਗੱਲ ਕਿਹੜੀ ਸੁਣਨੇ ਆ? ਪਾਠ ਕਰਾਇਆ ਜੀ, ਲੰਗਰ ਕਰਾਇਆ, ਤੇ ਲੰਗਰ ਕਰਾਇਆ, ਗੁਰੂ ਦੀ ਗੱਲ ਘੱਟ ਸੁਣੀ, ਆਪਣੀਆਂ ਜ਼ਿਆਦੀਆਂ ਸੁਣਾਈਆਂ। ਏਡਾ ਵੱਡਾ ਅਨਿਆਂ। ਸਖਾ ਬਣ ਗੁਰੂ ਦਾ, ਸਿੱਖ ਤੋਂ ਸਖਾ, ਸੋ ਸਿੱਖ ਸਖਾ। ਸਖਾ ਦੇ ਅਰਥ ਨੇ ਮਿੱਤਰ, ਦੋਸਤ, ਨਜ਼ਦੀਕੀ, ਇਕੱਠੇ ਬਹਿਣ ਵਾਲੇ, ਗੁਫ਼ਤਗੂ ਕਰਨ ਵਾਲੇ, ਆਪਸੀ ਡੂੰਘੀ ਗੱਲ ਕਰਨ ਵਾਲੇ। ਸਿੱਖ ਤੋਂ ਦੂਸਰੀ ਦਸ਼ਾ ਸਖਾ ਬਣਨਾ, ਗੁਰੂ ਦਾ ਮਿੱਤਰ ਬਣਨਾ, ਫਿਰ ਬੰਧੁ ਬਣਨਾ, ਰਿਸ਼ਤੇਦਾਰ ਬਣਨਾ। ਫਿਰ ਚੌਥੀ ਅਵਸਥਾ ਹੈ ਭਾਈ। ਭਾਈ ਦਾ ਅਰਥ ਹੈ ਭਰਾ ਬਣ ਜਾਣਾ ਗੁਰੂ ਦੇ। ਗੁਰੂ ਨਾਨਕ ਦੇਵ ਜੀ ਨੇ ਆਪਣੇ ਪਹਿਲੇ ਨਾਲ ਤੁਰਨ ਵਾਲੇ ਨੂੰ ਭਾਈ ਮਰਦਾਨਾ ਕਿਹਾ ਸੀ। ਭਾਈ, ਭਾਈ ਦਾ ਮਤਲਬ ਭਰਾ। ਤੇ ਮੈਂ ਪਿੱਛੇ ਬੇਨਤੀ ਕਰਕੇ ਆਇਆ, ਭਾਈ ਮਰਦਾਨਾ ਜੀ ਨੇ ਇੱਕ ਦਿਨ ਕਹਿ ਵੀ ਦਿੱਤਾ ਸੀ, ਮਹਾਰਾਜ ਭਰਾ ਤੇ ਕਹਿੰਦੇ ਹੋ, ਭਰਾ ਵਾਲਾ ਕੰਮ ਵੀ ਕਰੋ। ਜਿਹਨੂੰ ਭਰਾ ਕਹੀਏ ਨਾ, ਜਾਇਦਾਦ ਵੰਡ ਕੇ ਦੇਣੀ ਪੈਂਦੀ ਵਿੱਚੋਂ ਅੱਧੀ, ਵੀ ਇਹ ਮੇਰਾ ਭਰਾ ਹੈ, ਜਾਇਦਾਦ ਵੰਡਣੀ ਪੈਂਦੀ ਹੈ। ਉਹ ਦਾਅਵਾ ਕਰਦਾ ਮੈਨੂੰ ਦਿਓ ਵਿੱਚੋਂ ਕੁਝ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ, ਮਰਦਾਨਿਆ ਤੈਨੂੰ ਭਰਾ ਕਿਹਾ, ਦੱਸ ਕੀ ਚਾਹੀਦਾ ਤੈਨੂੰ, ਦਿਆਂਗਾ। ਕਹਿੰਦੇ ਨਹੀਂ, ਤੁਸੀਂ ਸੁੱਕਾ ਭਾਈ ਕਹਿੰਦੇ ਹੋ, ਸੁੱਕਾ ਭਰਾ। ਕਹਿੰਦੇ ਦੱਸ ਕੀ ਚਾਹੀਦਾ ਹੈ? ਉਹਨਾਂ ਨੇ ਕਿਹਾ, ਬਾਬਾ ਨਾ ਤੈਨੂੰ ਭੁੱਖ ਲੱਗੇ, ਨਾ ਤੈਨੂੰ ਪਿਆਸ ਲੱਗੇ, ਨਾ ਤੈਨੂੰ ਮੋਹ ਸਤਾਏ ਪਰਿਵਾਰ ਦਾ, ਜਾਂ ਤੇ ਇਸ ਡੂਮ ਨੂੰ ਵੀ ਆਪਣੇ ਵਰਗਾ ਕਰ ਲੈ, ਨਹੀਂ ਤੇ ਸਾਡੀ ਤੇਰੇ ਨਾਲ ਨਿਭਣੀ ਨਹੀਂ। ਇਹ ਹੈ ਭਰਾ ਦੀ ਗੱਲ, ਗੁਰੂ ਨਾਲ ਭਰਾ ਬਣ ਜਾਣਾ। ਪਰ ਇਹ ਗੱਲ ਵੱਖਰੀ ਹੈ, ਗੁਰੂ ਦਾ ਭਰਾ, ਮਿੱਤਰ, ਦੋਸਤ ਤੇ ਰਿਸ਼ਤੇਦਾਰ ਬਣ ਕੇ ਵੀ ਆਪਣੇ ਆਪ ਨੂੰ ਇੱਕ ਥੋੜ੍ਹੀ ਜਿਹੀ ਨਿਮਾਣ ਤੇ ਗੁਰੂ ਤੋਂ ਅਦਬ ਦੇ ਵਿੱਚ ਰਹਿਣਾ, ਇਹ ਬੜਾ ਜ਼ਰੂਰੀ ਹੈ। ਇਹਦੀ ਜ਼ਰੂਰਤ ਬਹੁਤ ਵੱਡੀ ਹੈ। ਪਰ ਪੂਰਾ ਸਤਿਗੁਰੂ ਤੇ ਕਹਿੰਦਾ, ਮੈਂ ਤੈਨੂੰ ਉਦਣ ਹੀ ਸਿੱਖ ਸਮਝਾਂਗਾ ਜਿੱਦਣ ਤੂੰ ਮੇਰੇ ਵਰਗਾ ਹੋ ਗਿਆ। ਇਹ ਹੈ ਵੀ ਤਾਂ ਸੱਚਾਈ ਨਾ, ਇਹ ਤਾਂ ਇੱਕ ਸੱਚ ਹੈ। ਪੂਰਾ ਗੁਰੂ ਇਹ ਕਹਿੰਦਾ ਹੈ ਕਿ ਮੈਂ ਤੈਨੂੰ ਉਦਣ ਸਿੱਖ ਸਮਝੂ ਜਿਸ ਦਿਨ ਤੂੰ ਮੇਰੇ ਵਰਗਾ ਬਣ ਗਿਆ। ਉਸ ਤੋਂ ਪਹਿਲਾਂ ਕਿਵੇਂ ਸਾਂਝ ਬਣ ਸਕਦੀ? ਉਸ ਤੋਂ ਪਹਿਲਾਂ ਤੇ ਤੂੰ ਕਲੰਕ ਲਾਏਂਗਾ, ਤੂੰ ਲਾਜ ਲਾ ਦੇਂਗਾ ਮੈਨੂੰ। ਕਿਵੇਂ ਹੋ ਸਕਣਾ ਤੂੰ ਜਿੰਨਾ ਚਿਰ ਮੇਰੇ ਵਰਗਾ ਹੀ ਨਹੀਂ? ਇਹ ਇੱਕ ਸੱਚਾਈ ਹੈ ਕਿ ਪੁੱਤਰ ਦੀਆਂ ਨਾੜਾਂ, ਪੁੱਤਰ ਦੀਆਂ ਹੱਡੀਆਂ, ਪੁੱਤਰ ਦੇ ਹੱਥ ਪੈਰ ਪਿਤਾ ਜਿੰਨੇ ਹੋਣੇ ਚਾਹੀਦੇ ਨੇ, ਤਾਂ ਉਸ ਦਾ ਪੁੱਤਰ ਹੈ, ਤਾਂ ਉਹਦੀ ਔਲਾਦ ਹੈ। ਉਹਦੇ ਨੈਣ ਨਕਸ਼ ਆਪਣੇ ਪਿਤਾ ਵਰਗੇ ਹੋਣੇ ਜ਼ਰੂਰੀ ਨੇ, ਨਹੀਂ ਤੇ ਉਹਦੇ ਤੇ ਉਂਗਲ ਉੱਠਦੀ ਹੈ, ਉਹਦੇ ਤੇ ਸ਼ੱਕ ਪੈਂਦਾ ਹੈ। ਅਸੀਂ ਕਹਿ ਦਿੰਦੇ ਹਾਂ, ਅਸੀਂ ਵੀ ਤੇ ਗੁਰੂ ਦੇ ਪੁੱਤਰ ਹੀ ਹਾਂ। ਸਤਿਗੁਰੂ ਕਹਿੰਦੇ ਪਹਿਲਾਂ ਚਿਹਰਾ ਵੇਖ ਕੇ ਆ, ਮੇਰੇ ਨਾਲ ਮਿਲਦਾ ਵੀ ਹੈ ਕੁਝ ਤੇਰਾ?
ਜਾ ਵੇਖ ਕੇ ਆ ਪਹਿਲਾਂ ਸ਼ੀਸ਼ੇ ਵਿੱਚ, ਮੇਰੇ ਨਾਲ ਤੇਰਾ ਸੰਬੰਧ ਹੈ ਕੋਈ? ਮੈਨੂੰ ਕਲੰਕ ਨਾ ਲਾਈਂ ਐਵੇਂ, ਧੋਖਾ ਨਾ ਦੇਈਂ। ਜਿਸ ਦਿਨ ਤੂੰ ਮੇਰੇ ਵਰਗਾ ਹੋਏਗਾ, ਕਹਿ ਸਕੇਗਾ, ਕਹਿਣ ਦੀ ਲੋੜ ਹੀ ਨਹੀਂ ਪੈਣੀ, ਲੋਕਾਂ ਨੇ ਕਹਿ ਦੇਣਾ ਗੁਰੂ ਦਾ ਪੁੱਤਰ ਹੈ, ਕਹਿਣ ਦੀ ਜ਼ਰੂਰਤ ਪਏਗੀ ਨਹੀਂ, ਤੈਨੂੰ ਐਲਾਨ ਕਰਨਾ ਹੀ ਨਹੀਂ ਪੈਣਾ। ਔਰ ਇਹ ਵੀ ਮੈਂ ਬੇਨਤੀ ਕਰਾਂ, ਚਿਹਰੇ ਦੋ ਪ੍ਰਕਾਰ ਦੇ ਨੇ, ਇੱਕ ਚਿਹਰਾ ਬਾਹਰਲਾ ਹੈ, ਇੱਕ ਚਿਹਰਾ ਅੰਦਰਲਾ ਹੈ। ਸਾਨੂੰ ਸਤਿਗੁਰੂ ਨੇ ਕਿਰਪਾ ਕੀਤੀ, ਬਾਹਰਲਾ ਚਿਹਰਾ ਦੇ ਦਿੱਤਾ, ਹੁਣ ਆਪਾਂ ਅਰਦਾਸ ਕਰੀਏ ਅੰਦਰਲਾ ਚਿਹਰਾ ਵੀ ਦਿਓ, ਸੁਭਾਅ ਵਾਲਾ ਵੀ, ਗੁਰੂ ਵਾਲਾ। ਤੇ ਜਿਨ੍ਹਾਂ ਨੂੰ ਅਜੇ ਬਾਹਰਲਾ ਚਿਹਰਾ ਨਹੀਂ ਮਿਲਿਆ, ਉਹ ਅਰਦਾਸ ਕਰੀਏ ਵੀ ਸਾਨੂੰ ਬਾਹਰਲਾ ਚਿਹਰਾ ਦਿਓ ਪਹਿਲਾਂ, ਕਿਉਂਕਿ ਥਾਂ ਬਣੇਗੀ ਨਾ ਤਾਂ। ਤੁਸੀਂ ਕਦੀ ਵੇਖਣਾ, ਆਪਾਂ ਘਰ ਵਿੱਚ ਰੱਖਣ ਵਾਲਾ ਸਮਾਨ ਪਹਿਲਾਂ ਖਰੀਦਣੇ ਆ ਕਿ ਘਰ ਬਣਾਉਣ ਤੋਂ ਬਾਅਦ? ਇੱਕ ਬੜਾ ਵੱਡਾ ਸਵਾਲ ਹੈ। ਕਈ ਸੱਜਣ ਕਹਿੰਦੇ ਨੇ ਵੀ ਸਿੱਖੀ ਅੰਦਰ ਆਵੇਗੀ ਤੇ ਬਾਹਰ ਵੀ ਰੱਖ ਲਓ, ਇਹ ਚੀਜ਼ ਇੱਕ ਵੱਖਰੀ ਹੈ। ਪਰ ਯਾਦ ਰੱਖੋ, ਘਰ ਦਾ ਫਰਨੀਚਰ ਬਾਅਦ ਵਿੱਚ ਖਰੀਦਿਆ ਜਾਂਦਾ ਹੈ, ਪਹਿਲਾਂ ਘਰ ਬਣਾਇਆ ਜਾਂਦਾ ਹੈ। ਰਸੋਈ ਦਾ ਸਮਾਨ ਬਾਅਦ ਵਿੱਚ ਖਰੀਦੀਦਾ ਹੈ, ਰਸਦ ਪਾਣੀ ਬਾਅਦ ਵਿੱਚ ਖਰੀਦੀਦਾ, ਪਹਿਲਾਂ ਰਸੋਈ ਬਣਦੀ ਹੈ, ਉਹ ਬਾਅਦ ਵਿੱਚ ਖਰੀਦੀਦਾ ਹੈ। ਅਸੀਂ ਕਹਿੰਦੇ ਹਾਂ ਮਨ ਸਿੱਖ ਹੈ ਸਾਡਾ, ਮਨ ਦੀ ਸਿੱਖੀ ਬਾਅਦ ਵਿੱਚ ਆਏਗੀ, ਪਹਿਲਾਂ ਤਨ ਦੀ ਸਿੱਖੀ ਤਾਂ ਕਮਾ ਲਈਏ ਜੀਵਨ ਵਿੱਚ। ਥਾਂ ਤੇ ਬਣਾਈਏ ਜਿਹਦੇ ਵਿੱਚ ਸਿੱਖੀ ਰੱਖਣੀ, ਸਿੱਖੀ ਵਾਲਾ ਥਾਂ ਹੀ ਕੋਈ ਨਹੀਂ ਅਜੇ, ਮਕਾਨ ਕੋਈ।